ਅੱਗੇ ਵਧਦੇ ਹਾਂ, ਉਧਰ ਸ਼ੰਭੂ ਅਤੇ ਖਨੌਰੀ ਬਾਰਡਰਾਂ ਦੇ ਉੱਤੇ ਕੱਲ 1 ਮਈ ਨੂੰ ਸਟੇਜ ਕੌਮਾਂਤਰੀ ਮਜ਼ਦੂਰ ਦਿਹਾੜੇ ਨੂੰ ਸਮਰਪਿਤ ਕੀਤੀ ਜਾਊਗੀ। ਦੱਸ ਦਈਏ ਕਿ ਮਜ਼ਦੂਰ ਦਿਹਾੜਾ ਦੁਨੀਆ ਭਰ ਦੇ ਮਿਹਨਤਕਸ਼ ਲੋਕਾਂ ਦੇ ਲਈ ਆਪਣੇ ਹੱਕ ਪ੍ਰਾਪਤ ਕਰਨ ਖਾਤਰ ਸੰਘਰਸ਼ ਕਰਨ ਦੇ ਲਈ ਪ੍ਰੇਰਨਾ ਸਰੋਤ ਮੰਨਿਆ ਜਾਂਦਾ ਹੈ। ਅਤੇ ਇਸ ਮੌਕੇ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਰਾਸ਼ਟਰੀ ਪ੍ਰਧਾਨ ਮਨਜੀਤ ਸਿੰਘ ਘੁਮਾਣਾ ਨੇ ਕਿਹਾ ਕਿ ਹਰਿਆਣਾ ਬਾਰਡਰਾਂ ਦੇ ਉੱਤੇ ਕਿਸਾਨਾਂ ਮਜ਼ਦੂਰਾਂ ਦੀਆਂ ਸਾਂਝੀਆਂ ਮੰਗਾਂ ਦੇ ਖਾਤਰ ਚੱਲ ਰਹੇ ਅੰਦੋਲਨ ਦੇ ਉੱਤੇ ਅੱਜ ਦੀ ਹਕੂਮਤ ਨੇ ਭਾਰੀ ਜ਼ਬਰ ਢਾਹ ਰੱਖਿਆ ਅਤੇ ਹਰਿਆਣਾ ਦੇ ਕਿਸਾਨਾਂ ਦੀ ਰਿਹਾਈ ਦੇ ਲਈ 17 ਅਪ੍ਰੈਲ ਤੋਂ ਸ਼ੰਭੂ ਰੇਲਵੇ ਟਰੈਕ ਜਾਮ ਕੀਤਾ ਹੋਇਆ। ਉੱਥੇ ਭਾਜਪਾ ਸਰਕਾਰ ਤੇ ਹਰਿਆਣਾ ਪੁਲਿਸ ਦੀ ਤਾਨਾਸ਼ਾਹੀ ਰਵੱਈਏ ਕਰਕੇ ਕਿਸਾਨਾਂ ਦੀ ਰਿਹਾਈ ਨਹੀਂ ਕੀਤੀ ਜਾ ਰਹੀ, ਜਿਸ ਕਰਕੇ ਕਿਸਾਨ ਰੇਲਵੇ ਟਰੈਕ ਰੋਕਣ ਦੇ ਲਈ ਮਜਬੂਰ ਹਨ। ਉੱਥੇ ਹੀ ਮਨਜੀਤ ਸਿੰਘ ਘੁਮਾਣਾ ਨੇ ਕਿਹਾ ਕਿ ਸਰਕਾਰ ਦੀਆਂ ਤਾਨਾਸ਼ਾਹੀ ਨੀਤੀਆਂ ਨੂੰ ਪਹਿਲਾਂ ਵੀ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਨੇ ਪਿੱਛੇ ਧੱਕਿਆ ਅਤੇ ਇਸ ਵਾਰ ਵੀ ਸਰਕਾਰ ਨੂੰ ਅਖੀਰ ਝੁਕਣਾ ਜ਼ਰੂਰ ਪਊਗਾ। ਅਤੇ ਇਸ ਮੌਕੇ ਮਨਜੀਤ ਸਿੰਘ ਘੁਮਾਣਾ ਨੇ ਕਿਸਾਨ ਮੋਰਚਿਆਂ ਦੇ ਉੱਤੇ ਵੱਧ ਚੜ੍ਹ ਕੇ ਲੋਕਾਂ ਨੂੰ ਪਹੁੰਚਣ ਦੀ ਅਪੀਲ ਕੀਤੀ ਹੈ।
ਰਾਸ਼ਟਰੀ ਪ੍ਰੈਜ਼ੀਡੈਂਟ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ। ਸਾਰੇ ਵੀਰਾਂ ਨੂੰ ਪਤਾ ਹੀ ਹੈ ਵੀ ਜੋ ਮੋਰਚਾ 13 ਤਰੀਕ ਤੋਂ 13 ਫਰਵਰੀ ਤੋਂ ਸ਼ੰਭੂ ਚੱਲਿਆ ਹੋਇਆ ਹੈ, ਜਿਹੜੀ ਦਿੱਲੀ ਕੂਚ ਦੀ ਸਾਡੀ ਕਾਲ ਸੀਗੀ ਉਹਦੇ ਤਹਿਤ ਉਹਦੇ ਵਿੱਚ ਵੱਖ-ਵੱਖ ਸਮੇਂ ਤੇ ਜੋ ਇਹ ਮੋਰਚਾ ਚੱਲਦੇ ਹੋਏ, ਜਿੱਦਾਂ ਮਹਿਲਾ ਦਿਵਸ ਆਇਆ, ਮਹਿਲਾ ਦਿਵਸ ਅਸੀਂ ਮਨਾਇਆ, ਵਿਸਾਖੀ ਦਾ ਤਿਉਹਾਰ ਉਹ ਮਨਾਇਆ, ਅਲੱਗ-ਅਲੱਗ ਹੋਲਾ ਮਹੱਲਾ ਵੀ ਉੱਦਾਂ ਹੀ ਮਨਾਉਂਦੇ ਹੋਏ ਵਿੱਚ ਨੂੰ ਸਾਡੇ ਤਿੰਨ ਨੌਜਵਾਨ, ਜਦੋਂ ਇਹ ਸਾਰਾ ਆਪਣਾ ਚੱਲ ਰਿਹਾ ਸੀਗਾ ਪ੍ਰੋਸੀਜਰ, ਹਰਿਆਣਾ ਸਰਕਾਰ ਨੇ, ਹਰਿਆਣਾ ਪ੍ਰਸ਼ਾਸਨ ਨੇ ਤਿੰਨ ਨੌਜਵਾਨ ਅਰੈਸਟ ਕਰੇ, ਜਿਹ 'ਚ ਨਵਦੀਪ ਜਲਵੇੜਾ, ਗੁਰਕੀਰਤ ਸ਼ਾਹਪੁਰ ਤੇ ਅਨੀਸ਼ ਖਟਕੜ। ਉਹਨਾਂ ਨੂੰ ਛੁਡਾਉਣ ਲਈ ਸਾਨੂੰ 17 ਤਰੀਕ ਤੋਂ ਰੇਲਵੇ ਸਟੇਸ਼ਨ ਸ਼ੰਭੂ ਟਰੈਕ ਬੰਦ ਕਰਕੇ ਬਹਿਣਾ ਪੈ ਗਿਆ। ਰੇਲਵੇ ਸਟੇਸ਼ਨ ਦੇ ਉੱਤੇ ਅੱਜ 14 ਦਿਨ ਹੋ ਗਏ ਟਰੈਕ ਦੇ ਉੱਤੇ ਬੈਠਿਆਂ ਨੂੰ, ਜੋ ਇਹ ਅੰਦੋਲਨ ਮੋਰਚਾ ਹੁਣ ਰੇਲਵੇ ਸਟੇਸ਼ਨ ਤੇ ਚੱਲ ਰਿਹਾ ਹੈ। ਕੱਲ੍ਹ ਨੂੰ 1 ਮਈ ਹੈ ਮਜ਼ਦੂਰ ਦਿਵਸ। ਮੈਂ ਸਾਰੇ ਜਿੰਨੇ ਵੀ ਮੇਰੇ ਵੀਰ ਮਿੱਤਰ ਪਿਆਰੇ ਬੀਬੀਆਂ ਸੁਣਦੇ ਨੇ, ਸਾਰਿਆਂ ਨੂੰ ਬੇਨਤੀ ਕਰੂੰਗਾ ਵੀ ਜਿੱਦਾਂ ਤੁਸੀਂ ਅੱਜ ਤੱਕ ਮੋਰਚੇ 'ਚ ਵੱਧ ਤੋਂ ਵੱਧ ਸਾਥ ਦਿਆ, ਵੱਧ ਚੜ੍ਹ ਕੇ ਆ ਰਹੇ ਹੋ, ਤੁਹਾਨੂੰ ਸਭ ਨੂੰ ਪਤਾ ਮੋਰਚਾ ਚੜ੍ਹਦੀ ਕਲਾ 'ਚ ਹੈ, ਕਿਉਂਕਿ ਜਿਹੜਾ ਮਜ਼ਦੂਰ ਦਿਵਸ ਆ, ਆਪਾਂ ਸਾਰੇ ਤਕਰੀਬਨ ਮਜ਼ਦੂਰੀ ਕਰਦੇ ਹਾਂ, ਚਾਹੇ ਕਿਸਾਨ ਹੈ ਉਹ ਵੀ ਮਜ਼ਦੂਰੀ ਟਾਈਪ ਹੈ, ਖੇਤੀ ਕਰਨੀ ਹੈ, ਕਮਾਉਣਾ ਖਾਣਾ। ਜਿਹੜੇ ਸਾਡੇ ਕੋਈ ਮੰਡੀਆਂ 'ਚ ਕੰਮ ਕਰਦੇ ਆ, ਕੋਈ ਟਰੱਕਾਂ ਵਾਲੇ ਜਾਂ ਸਾਡੇ ਮਨਰੇਗਾ ਦੇ ਮਜ਼ਦੂਰ ਨੇ, ਕਿਉਂਕਿ ਜਿਹੜਾ ਮੋਰਚੇ 'ਚ ਮੰਗਾਂ ਵੀ ਮਜ਼ਦੂਰਾਂ ਦੀਆਂ ਨਾਲ ਰੱਖੀਆਂ ਹੋਈਆਂ ਨੇ, ਜਿੱਦਾਂ 200 ਦਿਨ ਮਨਰੇਗਾ ਦਾ, ਕਿਸਾਨ ਮਜ਼ਦੂਰ ਦਾ ਕਰਜ਼ਾ ਮਾਫ, ਪੈਨਸ਼ਨ ਸਕੀਮ ਕਿਸਾਨ ਤੇ ਮਜ਼ਦੂਰ ਦੀ, ਵੀ ਉਹਦੇ ਕਰਕੇ ਕਾਫੀ ਮੰਗਾਂ ਨੇ, ਚਾਰ ਪੰਜ ਮੰਗਾਂ ਜਿਹੜੀ ਮਜ਼ਦੂਰਾਂ ਨਾਲ ਜੁੜਦੀਆਂ, ਵੀ ਕੱਲ੍ਹ ਨੂੰ ਅਸੀਂ ਦੱਸ ਦਈਏ ਸਰਕਾਰ ਨੂੰ ਵੀ ਕਿਸਾਨ ਤੇ ਮਜ਼ਦੂਰ ਸਾਰੇ ਇਕੱਠੇ ਆ ਤੇ ਇਕੱਠੇ ਰਹਾਂਗੇ। ਵੀ ਇੰਨਾ ਕੁ ਵੱਡਾ ਅਸੀਂ ਕੱਲ੍ਹ ਨੂੰ 1 ਮਈ ਨੂੰ ਇਕੱਠ ਕਰਕੇ ਦਿਖਾ ਦਈਏ ਸ਼ੰਭੂ ਰੇਲਵੇ ਸਟੇਸ਼ਨ ਤੇ, ਵੀ ਸਰਕਾਰ ਨੂੰ ਬਿਪਤਾ ਪੈ ਜੇ ਵੀ ਇਹ ਸਾਰੇ ਇੰਨੇ ਜ਼ਿਆਦਾ ਇਕੱਠੇ ਹੋ ਗਏ, ਆਪਣੇ ਕੰਮਾਂ ਕਾਰਾਂ ਤੋਂ ਵਿਹਲੇ ਹੋ ਕੇ ਆ ਗਏ, ਵੀ ਆਉਣ ਵਾਲੇ ਦਿਨਾਂ 'ਚ ਇਕੱਠ ਵਧੂਗਾ। ਤੇ ਮੈਂ ਅਪੀਲ ਕਰਦਾ, ਸਾਰਿਆਂ ਨੂੰ ਬੇਨਤੀ ਕਰਦਾ ਵੀ ਜਿੰਨਾ ਵੱਧ ਤੋਂ ਵੱਧ ਹੋ ਸਕੇ ਤੁਸੀਂ ਰੇਲਵੇ ਸਟੇਸ਼ਨ ਸ਼ੰਭੂ ਕੱਲ੍ਹ ਨੂੰ 1 ਮਈ ਨੂੰ ਮਜ਼ਦੂਰ ਦਿਵਸ ਤੇ ਸਵੇਰੇ 10 ਵਜੇ ਨੂੰ ਪਹੁੰਚੋ, ਤਾਂ ਕਿ ਜਿਹੜੇ ਉੱਥੇ ਬੁਲਾਰੇ ਆਣਗੇ ਉਹਨਾਂ ਦੇ ਆਪਾਂ ਵਿਚਾਰ ਸੁਣ ਸਕੀਏ ਤੇ ਵੱਧ ਤੋਂ ਵੱਧ ਵਧੀਆ ਤਰੀਕੇ ਨਾਲ ਜਿਹੜਾ ਮਜ਼ਦੂਰ ਦਿਵਸ ਹੈ, ਮਜ਼ਦੂਰ ਦਿਹਾੜਾ, ਇਹਨੂੰ ਮਨਾ ਸਕੀਏ। ਵਾਹਿਗੁਰੂ ਜੀ ਕਾ।